ਸਾਡੇ ਹੱਕ ਸਾਨੂੰ ਦਿਓ। ਮੁਕਤੀ ਮੋਰਚਾ ਜਿੰਦਾਬਾਦ।
ਅੱਛਾ, ਹਾਂ, ਆਪਣਾ ਉੱਨੀ ਤਰੀਕ ਦਾ ਘਰਾਉ ਤੀ। ਉਹਨੂੰ ਅਸੀਂ ਕਿਹਾ ਵੀ ਸਾਨੂੰ ਨਰੇਗਾ ਦਾ ਕੰਮ ਦੇ। ਉਹ ਕਹਿੰਦਾ ਜੀ ਕੰਮ ਹੋਊਗਾ ਠੇਕੇ ਤੇ। ਜਿਹੜੀਆਂ ਨਹਿਰਾਂ ਠੇਕੇ ਤੇ ਸਵਰ ਗਈਆਂ, ਮੈਂ ਕਿਹਾ ਪਟੜੀ ਰਹਿੰਦੀ ਆ, ਉਹਦਾ ਕੰਮ ਸਵਰਾ। ਉਹ ਕਹਿੰਦਾ ਕੰਮ ਹੈ ਨਰੇਗਾ 'ਚ। ਉਹ ਤੁਸੀਂ ਆਪਣੇ ਸਰਪੰਚ ਤੋਂ ਤੋਂ ਮੋਹਰ ਲਵਾਓ। ਅੱਜ ਮੋਹਰ ਲਵਾ ਕੇ ਲਿਆਂਦੀ ਹੈ ਅਸੀਂ ਆਪਣੇ ਸਰਪੰਚ ਤੋਂ। ਬਾਕੀ ਇੱਥੇ ਸਮਝ ਕੋਈ ਵੀ ਅਫਸਰ ਦੀ ਡਿਊਟੀ ਲੱਗੇ ਤੇ ਸਾਈਨ ਕਰਾ ਕੇ ਸਾਨੂੰ ਕੰਮ ਮਿਲਣਾ ਚਾਹੀਦਾ ਪਟੜੀ ਦਾ। ਤੇ ਆਪੋ ਆਪਦਾ ਡਿਮਾਂਡਾਂ ਤਿਆਰ ਕਰਕੇ ਕੰਮ ਲਓ, ਕਾਮਯਾਬ ਉਹ ਕੰਮ ਮਿਲੂਗਾ। ਹਾਂਜੀ, ਧੰਨਵਾਦ।
ਨਰੇਗਾ ਦੇ ਵਾਸਤੇ ਕਾਫੀ ਤੁਹਾਡੇ ਨਾਲ ਗੱਲਬਾਤ ਹੈ ਜਿਹੜੀ ਲੀਡਰਾਂ ਦੀ ਚੱਲੀ ਜਾਂਦੀ ਹੈ ਜਦੋਂ ਸਟੇਜ ਚੱਲਦੀ ਹੈ। ਅਸੀਂ ਮੈਂ ਤੁਹਾਨੂੰ ਸਟੇਜ ਤੇ ਬੋਲਣ ਤੋਂ ਬਾਅਦ ਬਾਅਦ ਦੇ ਵਿੱਚ ਦੂਜੇ ਨੰਬਰ ਦੇ ਵਿੱਚ ਬਹਾਦਰ ਲੋਕ ਜਾਣੀ ਕਿਉਂ ਕਿਹਾ, ਸਾਡੇ ਲੀਡਰ ਸਾਨੂੰ ਏਕਾ ਕਰਨਾ ਪਊ। ਇਹ ਤਾਂ ਜਿਹੜੇ ਲੋਕ ਆਏ ਨੇ, ਇਹ ਤਾਂ ਏਕਾ ਕਰਕੇ ਹੀ ਆਏ ਨੇ, ਇਹਨਾਂ ਨੂੰ ਤਾਂ ਪਤਾ ਹੀ ਹੈ ਵੀ ਏਕਾ ਕਰਨਾ ਪਊ। ਜਿਹੜੇ ਲੋਕ ਘਰਾਂ ਚੋਂ ਨਹੀਂ ਨਿਕਲਦੇ, ਜ਼ਿਆਦੇ ਜ਼ੋਰ ਤਾਂ ਸਾਨੂੰ ਉਹਨਾਂ ਤੇ ਲਾਉਣਾ ਪੈਣਾ, ਇਹ ਤਾਂ ਸਿਆਣੇ ਹੋ ਕੇ ਆਏ ਨੇ। ਤੇ ਪਰ ਇਹ ਲੋਕਾਂ ਨੂੰ ਇਹ ਵੀ ਪਤਾ ਹੈ ਜਿਹੜੇ ਇੱਥੇ ਆਏ ਨੇ, ਪਿੰਡਾਂ ਵਾਲਿਆਂ ਨੂੰ ਨਹੀਂ ਅਜੇ ਤੱਕ ਪਤਾ ਵੀ ਜੇ ਨਰੇਗਾ ਦਾ ਨਾਂ ਲੈਣ ਲਾਏ ਨੇ ਲੋਕ ਤਾਂ ਬਲਕਿ ਕਿਹਨਾਂ ਨੇ ਲਾਏ ਨੇ। ਇਹ ਭਰਾਵੋ ਤੁਸੀਂ ਲਾਏ ਨੇ ਤੇ ਦੋ ਹਜ਼ਾਰ ਛੇ ਦੇ ਵਕਤ ਨੇ। ਲੋਕ ਜਦੋਂ ਵਕਤ ਪੈਂਦਾ ਨਾ, ਲੋਕ ਉਦੋਂ ਕੰਨ ਜੀ ਚੱਕਦੇ ਹੁੰਦੇ, ਨਹੀਂ ਤਾਂ ਠੱਕ ਠੱਕੀ ਜਾਂ ਵੱਜਦਾ ਜਿੰਨਾ ਚਿਰ ਓਨਾ ਚਿਰ ਤਾਂ ਹਰ ਲੋਕ ਵਜਾਉਂਦੇ।
ਆਹ ਸੂਬਾ ਸਰਕਾਰ ਜੇ ਜਿੱਤੀ ਸੀ ਤਿੰਨ ਮੁੱਦਿਆਂ ਤੋਂ ਜਿੱਤੀ ਸੀ, ਜਿਹਦੇ ਨੱਬੇ ਬਾਨਵੇਂ ਐਮਐਲਏ ਬਣੇ। ਨਸ਼ਾ, ਨਸ਼ਾ ਤੁਸੀਂ ਦੇਖ ਲਓ, ਸਾਰੀਆਂ ਮਾਵਾਂ ਰੋਜ਼ ਅਸੀਂ ਮੋਬਾਈਲਾਂ 'ਚ ਦੇਖਦੇ ਹਾਂ, ਪਿੱਟਦੀਆਂ ਨੇ ਕਿ ਮੇਰਾ ਮੁੰਡਾ ਨਸ਼ਾ ਕਰਦਾ, ਟੀਕਾ ਲਾਉਂਦਾ। ਠੀਕ ਹੈ, ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੈ, ਇੱਕ ਡਰਾਮਾ ਇੱਕ ਟਿਕਾਊ ਚ ਰਚਿਆ। ਜਿਹੜੇ ਨਸ਼ਾ ਛਡਾਉਣ ਵਾਲੇ ਸੀ ਉਹਨਾਂ ਨੂੰ ਜੇਲ੍ਹਾਂ ਕੀਤੀਆਂ ਝੋਟੇ ਵਰਗਿਆਂ ਨੂੰ। ਇੱਥੇ ਅਸੀਂ ਆਉਂਦੇ ਰਹੇ ਹਾਂ, ਇਕੱਠ ਹੋਇਆ ਬਹੁਤ ਵੱਡੇ ਵੱਡੇ ਇਕੱਠ ਕਰਕੇ ਉਹਨੂੰ ਛੁਡਵਾਇਆ ਗਿਆ। ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਨਸ਼ੇ ਛਡਾਉਣੇ ਆ, ਘਰ ਢਾਉਣੇ ਆ, ਕਿਹਦੇ? ਮਜ਼ਦੂਰਾਂ ਦੇ, ਜਿਹੜੇ ਕੋਈ ਮਾੜਾ ਮੋਟਾ ਕਰਦੇ ਸੀ। ਜਿਹੜੇ ਵੱਡੇ ਬਲੈਕੀ ਨੇ ਉਹਨਾਂ ਨੂੰ ਕਿਤੇ ਛੇੜਿਆ ਨਹੀਂ ਜਾ ਰਿਹਾ। ਮੁਰਗੀ ਮਰੀ ਅੰਡਾ ਮੁਆਵਜ਼ਾ ਦੇਵਾਂਗੇ, ਘਾਟ ਹੋਵੇ ਮੁਆਵਜ਼ਾ ਦੇਵਾਂਗੇ, ਮੱਝ ਮਰੀ ਦਾ ਪੈਸਾ ਦੇਵਾਂਗੇ। ਉਹ ਦੇਖ ਲਓ ਇੱਧਰ ਜਿਹੜੇ ਮਤਲਬ ਜ਼ਿਲ੍ਹੇ ਨੇ ਘਰਾਂ ਦੇ ਘਰ ਢਹਿ ਕੇ ਫਸਲਾਂ ਉੱਜੜ ਗਈਆਂ, ਸਾਡੇ ਇੱਧਰ ਘਰ ਪਾੜ ਕੇ ਮਾਰਵੇ ਦੇ ਵਿੱਚ ਵੀ ਕੰਧਾਂ ਡਿੱਗੀਆਂ। ਅੱਜ ਤੱਕ ਕੋਈ ਮਾਈ ਖੜੀ ਹੋ ਕੇ ਕਹਿੰਦੇ ਵੀ ਮੈਨੂੰ ਮੁਆਵਜ਼ਾ ਮਿਲ ਗਿਆ, ਹੱਥ ਖੜਾ ਕਰ ਦੇ। ਦੋ ਚਾਰ ਨਹੀਂ ਮਿਲਿਆ ਹੂੰ, ਦਸ ਨਹੀਂ ਮਿਲ ਗਿਆ ਹੂੰ, ਕਿਤੇ ਨਹੀਂ ਮਿਲਿਆ। ਕਿਸੇ ਸਰਪੰਚ ਨੇ ਆਪਣੇ ਝੋਟੇ ਨੂੰ ਦੁਆਟਾ ਤੇ ਕਹਿ ਨਹੀਂ ਸਕਦੇ। ਪਰ ਆਹ ਸਰਕਾਰ ਤੇ ਉੱਪਰਲੀ ਸਰਕਾਰ, ਮੇਰੇ ਖਿਆਲ ਮੇਰੀ ਸੱਠ ਸਾਲ ਦੀ ਉਮਰ ਹੈ, ਅੱਜ ਚਾਲੀ ਸਾਲ ਮੈਨੂੰ ਪਾਰਟੀ 'ਚ ਕੰਮ ਕਰਦੇ, ਸਾਥੇ ਜ਼ਿੰਮੇਵਾਰ ਸੀ ਬੋਲ ਕੇ ਕਹਿੰਦੇ ਛੋਟੇ ਛੋਟੇ ਜਦੋਂ ਮਤਲਬ ਮਜ਼ਦੂਰ ਮੁਕਤੀ ਮੋਰਚੇ ਤੇ ਅਸੀਂ ਵੀ ਆਏ ਹਾਂ। ਸਿਆਸੀ ਦੇ ਵਿੱਚ ਅਸੀਂ ਜਥੇਬੰਦੀ ਚਾਹੇ ਸੀ। ਅੱਜ ਤੱਕ ਇਹ ਨਿਕੰਮੀ ਸਰਕਾਰਾਂ ਦੋਨੇ ਨਹੀਂ ਦੇਖੀਆਂ। ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਨੂੰ ਕੋਈ ਮੁਜ਼ਾਹਰਾ ਕਰਨ ਦਾ ਟਾਈਮ ਨਹੀਂ ਦੂੰ, ਉਹਨਾਂ ਨੇ ਸੁਨੇਹੇ ਗੱਲ ਕਰਕੇ ਵੀ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਚੰਡੀਗੜ੍ਹ ਜਾਂਦੇ ਸਾਡੇ ਮਜ਼ਦੂਰਾਂ ਦੇ ਲੀਡਰ, ਕੋਈ ਕਾਰ ਕਿਰਾਏ ਤੇ ਲੈ ਕੇ ਜਾਂਦਾ, ਕੋਈ ਮਿੱਤਰ ਪਿਆਰੇ ਦੀ ਲੈ ਕੇ ਜਾਂਦਾ, ਕੋਈ ਬੱਸ ਤੇ ਜਾਂਦਾ। ਉੱਥੇ ਜਾਂਦਿਆਂ ਨੂੰ ਕੀ ਕਹਿੰਦੀ ਸੀ ਸਾਡੀ ਇੰਟੈਲੀਜੈਂਸ, ਕੀ ਕਹਿੰਦੀ ਆ, ਉਹਦਾ ਜੀ ਫਿਰੋਜ਼ਪੁਰ ਵਗ ਗਿਆ, ਉਹਦਾ ਸੰਗਰੂਰ ਵਗ ਗਿਆ, ਉਹਦਾ ਪਟਿਆਲੇ ਵਗ ਗਿਆ, ਉਹਦਾ ਪਾਤੜੀਂ ਵਗ ਗਿਆ। ਅਸੀਂ ਖੁਦ ਜੋ ਇਹ ਗੱਲਾਂ ਉੱਤੇ ਨਾ ਅਸਰ ਹੋਇਆ, ਅਸੀਂ ਚੰਡੀਗੜ੍ਹ ਦੇ ਵਿੱਚ ਗਏ, ਉੱਥੇ ਜੋ ਅਸੀਂ ਕੋਠੀ ਘੇਰਨ ਦੀ ਸਲਾਹ ਕੀਤੀ, ਸਾਡੇ ਤੇ ਲਾਠੀ ਚਾਰਜ ਹੋਇਆ, ਅਸੀਂ ਸਭ ਤੋਂ ਅੱਗੇ ਸੀ। ਮੇਰੇ ਵੀ ਸਿਰ 'ਚ ਡਾਂਗ ਵੱਜਣੀ ਸੀ, ਬਚਤ ਰਹੇਗੀ ਕੁਦਰਤੀ। ਚੱਲ ਜਾਓ, ਇੱਕ ਪਿੰਡ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਕਾਰਡ ਬਣੇ ਹੋਏ ਨੇ ਤੇ ਆਉਂਦੇ ਨੇ ਕਿੰਨੇ? ਪੰਜ ਪੰਜ ਸੱਤ ਸੱਤ। ਪਰ ਇਹਦੇ ਉਲਟ ਜੇ ਇਹੀ ਇੱਥੇ ਸਰਕਾਰਾਂ ਆਈਆਂ ਹੋਈਆਂ ਸਰਕਾਰਾਂ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਝਾੜੂ ਵਾਲੀ ਚੱਲ ਰਹੀ ਸਰਕਾਰ ਹੋਵੇ, ਜਾ ਕੇ ਤੁਹਾਡੇ ਕੋਲ ਬੱਸ ਖੜਾ ਹੁੰਦੀ, ਸਾਡੇ ਵੀਰ ਗੱਡੀਆਂ ਭਰ ਕੇ ਆ ਜਾਂਦੀ। ਇਨਕਲਾਬ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ ਕਰੋ, ਮੋਦੀ ਸਰਕਾਰ ਮੁਰਦਾਬਾਦ। ਕੰਮ ਦਿਹਾੜੀ ਸੱਤ ਸੌ ਰੁਪਇਆ ਲਾਗੂ ਕਰੋ, ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਇਆ ਲਾਗੂ ਕਰੋ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਜਿੰਦਾਬਾਦ, ਖੇਤੀ ਲੋਕਾਂ ਦਾ ਏਕਾ ਜਿੰਦਾਬਾਦ, ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਮਨਰੇਗਾ ਦਾ ਬੰਦ ਪਿਆ ਕੰਮ ਚਾਲੂ ਕਰੋ, ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਰੁਪਇਆ ਲਾਗੂ ਕਰੋ, ਮਨਰੇਗਾ ਦਾ ਬੰਦ ਪਿਆ ਕੰਮ ਚਾਲੂ ਕਰੋ।
ਆਪਣੇ ਡੀਸੀ ਦਫ਼ਤਰ ਤੱਕ ਜਾਵੇ। ਬੋਲੇ ਸੋ ਨਿਹਾਲ। ਸਾਡਾ ਜੋ ਨਰੇਗਾ ਦਾ ਕੰਮ ਬੰਦ ਕੀਤਾ ਗਿਆ, ਇਹ ਕੰਮ ਬਾਰੇ ਅਸੀਂ ਇੱਥੇ ਆਏ ਹਾਂ, ਕਿਉਂਕਿ ਇਸ ਕੰਮ ਨਾਲ ਸਾਡਾ ਚੁੱਲ੍ਹਾ ਚੱਲੀ ਜਾਂਦਾ ਸੀ। ਜੋ ਗਰੀਬ ਗਰੂਬਾ ਕੰਮ ਆਪਦਾ ਚੁੱਲ੍ਹਾ ਚਲਾਈ ਜਾਂਦਾ ਸੀਗਾ, ਜੋ ਬੁੜੀਆਂ ਸੀਗੀਆਂ ਕਿਉਂ ਟਾਈਮ ਪਾਸ ਕਰਦੀਆਂ ਸੀ, ਆਪਦਾ ਦਵਾਈ ਵੀ ਲੈ ਆਉਂਦੀਆਂ ਸੀਗੀਆਂ। ਕਿਉਂ ਹੁਣ ਤਾਂ ਦਵਾਈ ਵੀ ਕਿੱਥੋਂ ਲਿਆਉਣਗੀਆਂ ਵਿਚਾਰੀਆਂ, ਕੋਈ ਕੰਮ ਹੀ ਬੰਦ ਪਿਆਗਾ, ਦਵਾਈ ਕਿੱਥੋਂ ਲੈ ਕੇ ਆਉਣਗੀਆਂ? ਕਿਉਂ ਧੀ ਵੀ ਆਸ ਕਰਕੇ ਆਉਂਦੀ ਆ ਮਾਂ ਕੋਲੇ ਵੀ ਆਪਾਂ ਜਾ ਕੇ ਸੂਟ ਲਿਆਵਾਂਗੇ ਕੋਈ ਤੇ ਆਪਦੀ ਮਾਂ ਕੋਲੇ ਜਾਵਾਂਗੇ। ਕੋਈ ਸੂਟ ਤਾਂ ਕਿੱਥੋਂ ਮਿਲੂਗਾ? ਮਾਂ ਤਾਂ ਵਿਚਾਰੀ ਆਪ ਦਵਾਈ ਕਰਨੀਓ ਬੈਠੀ ਹੈ। ਉਹ ਆਸ ਕਰਕੇ ਆਉਂਦੀਆਂ ਨੇ ਵੀ ਆਪਾਂ ਜਾਂ ਮਠਿਆਈ ਲਿਆਵਾਂਗੇ ਜਾਂ ਸੂਟ ਲਿਆਵਾਂਗੇ। ਕੋਈ ਆਸ ਸਾਰੀ ਮੁੱਕ ਗਈ। ਕੋਈ ਆਪਣੇ ਇਸ ਕੰਮ ਦੇ ਬੰਦ ਵਾਸਤੇ ਕੋਈ ਅਕਾਲੀ ਦਲ ਨਹੀਂ ਲੜਦਾ, ਕੋਈ ਝਾੜੂ ਵਾਲਾ ਨਹੀਂ ਲੜਦਾ, ਕੋਈ ਨਹੀਂ ਲੜਦਾ। ਇਹ ਲਿਬਰੇਸ਼ਨ ਪਾਰਟੀ ਇੱਕੋ ਇੱਕ, ਇਹ ਆਪਣੀਆਂ ਮੰਗਾਂ ਵਾਸਤੇ ਇਹੀ ਲੜਦੀ ਹੈ। ਇਹਨਾਂ ਮਗਰ ਆਪਾਂ ਨੇ ਜਿੱਤਣਾ, ਕਿਉਂ ਇਹਨਾਂ ਮਗਰ ਲੱਗਣਾ ਆਪਾਂ ਨੇ? ਤੋਂ ਇਹਨਾਂ ਮਗਰ ਲੱਗਾਂਗੇ ਆਪਾਂ ਆਪਦੀ ਜਿੱਤ ਪ੍ਰਾਪਤ ਕਰਾਂਗੇ। ਕੋਈ ਆਪਣੀ ਮੰਗ ਠਾਈ ਨਹੀਂ ਰਿਹਾ। ਕੱਲ੍ਹ ਨੂੰ ਵੋਟਾਂ ਵਾਸਤੇ ਆਪਣੇ ਕੋਲੇ ਆਉਣਗੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਆਪਾਂ ਆਪਦੀ ਗੱਲਬਾਤ ਉਹਨਾਂ ਬਾਰੇ ਹੋਏ ਪਹਿਲਾਂ ਇਹੀ ਰੱਖੀਏ ਵੀ ਸਾਡਾ ਕੰਮ ਆਹ ਨਰੇਗਾ ਦਾ ਚਲਾਓ। ਕਿਉਂ ਨਹੀਂ ਚਲਾਉਂਦੇ? ਕੱਲ੍ਹ ਨੂੰ ਵੋਟਾਂ ਲੈਣ ਤਾਂ ਆ ਗਏ, ਕੋਈ ਕਿਸੇ ਨੇ ਗੱਲ ਛੇੜੀ ਤੁਹਾਡੇ ਕੋਲੇ ਆ ਕੇ? ਕੋਈ ਨਹੀਂ ਛੇੜਦਾ। ਕਿਉਂ ਵੋਟਾਂ ਵੇਲੇ ਆਉਂਦੇ ਨੇ ਇਹ, ਵੋਟਾਂ ਤੋਂ ਬਾਅਦ ਮੁੜ ਕੇ ਕੋਈ ਨਹੀਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਸੇ ਦੀ ਹਾਜ਼ਰੀ ਲਵਾਈ ਹੈ? ਹਾਂ, ਆਪਣੀ ਨਾ ਮੰਗ ਪੱਤਰ ਉਹ ਸਾਡਾ ਮੈਂ ਉਹ ਤਾਂ ਆਇਆ ਨੀ ਹੈਗਾ ਮੇਰੇ ਕੋਲ।
ਨਹੀਂ, ਅਸੀਂ ਰੋਜ਼ ਜੀ ਹੁਣ ਮਤਲਬ ਬੰਦੇ ਜੇ ਇੱਕ ਮਿੰਟ ਜੀ, ਕੱਲੇ ਕੱਲੇ ਤੇ ਸੁਣਦਾ ਕੋਈ ਜੇ ਹੁਣ ਸੌ ਦੋ ਸੌ ਬੰਦਾ, ਚਾਰ ਸੌ ਆਉਂਦਾ ਇਕੱਠਾ ਹੋ ਕੇ, ਉਹਦੀ ਇੱਕ ਮੰਗ ਪੱਤਰ ਫੜ ਕੇ ਸੁਪਰਡੈਂਟ ਨੂੰ ਸੱਦ ਕੇ ਉਹ ਰਿਸੀਵ ਕਰ ਲੂ ਇਹਨਾਂ ਦੀ। ਉਹ ਉੱਥੇ ਨੇ ਜੀ, ਤਾਂ ਮਤਲਬ ਆ ਆ ਜਾਣਗੇ ਉਹ। ਦੋ ਤਿੰਨ ਨੂੰ ਕੌਣ ਸੁਣੂ ਜੀ? ਜੇ ਪੰਜ ਸੌ ਬੰਦੇ ਨੂੰ ਨੀ ਕੋਈ ਸੁਣ ਰਿਹਾ ਭਲਾ, ਸੋਮਵਾਰ ਨੂੰ ਕੌਣ ਸੁਣੂ ਜੀ? ਹੈ ਜੀ, ਉਹਨੂੰ ਬੁਲਾ ਲਓ ਜੀ। ਉਹ ਮਹਿਕਮਾ ਉਹਨਾਂ ਦਾ ਵੱਖਰਾ ਮਹਿਕਮਾ। ਹੁਣ ਕੱਲੇ ਕੱਲੇ ਦੇ ਤਾਂ ਲਾਇਆ ਨਹੀਂ ਜਾਂਦਾ ਧਰਨਾ, ਹੁਣ ਜਾਂ ਉੱਥੇ ਜਾ ਕੇ ਘੇਰੀਏ। ਹੁਣ ਉਹ ਸੱਦ ਕੇ ਇੱਥੋਂ ਫੜ ਕੇ ਲਿਜਾ ਸਕਦੇ ਨੇ, ਏਡੀਸੀ ਆਉਂਦੇ ਹੈ ਜੀ। ਤੁਸੀਂ ਕਰਦੇ ਉਹੀ ਤਾਂ ਕਹਿ ਜਾਂਦੇ ਫੜ
ਅਰਜ਼ੀਆਂ ਤੇ ਤੁਹਾਨੂੰ ਸਾਈਨ ਕਰਨੇ ਪੈਣਗੇ ਜੀ, ਰਿਸੀਵ ਕਰਨੀਆਂ ਪੈਣਗੀਆਂ। ਰਿਸੀਵ ਰਿਸੀਵ ਤਾਂ ਤੁਸੀਂ
ਇਹ ਦੋ ਕਾਹਨੂੰ ਫੜਾ ਦੇ, ਇੱਕ ਤਾਂ ਫੋਟੋ ਕਾਪੀ ਦੀ ਮੇਰੀ, ਇੱਕ
ਫੋਟੋ ਕਾਪੀ ਦੀ ਰਿਸੀਵ ਦੇਣਗੇ।